ਆਰ ਐਸ ਪਾਵਰ ਟੂਲ ਤਾਂ ਬੋਰਡ ਦੇਖ ਲਿਆ। ਤੁਹਾਨੂੰ ਕਹਿ ਲਓ ਤੁਸੀਂ ਲੈਣਾ ਚਾਹੇ ਕਾਰ ਵਾਸ਼ਰ, ਚਾਹੇ ਲੈਣਾ ਗ੍ਰਾਈਂਡਰ, ਤੁਸੀਂ ਕੋਈ ਵੀ ਟੂਲ ਲੈਣਾ ਜਿਹੜਾ ਅੰਦਰਲੇ ਪਾਸੇ ਸ਼ੋਰੂਮ ਦੇ ਵਿੱਚ ਪਿਆ ਵੀਰੇ ਸ਼ੁਭਮ ਕੋਲੇ ਹੋਲ-ਸੇਲ ਰੇਟ ਤੇ। ਮੈਂ ਆਪਾਂ ਐਜ਼ ਅ ਗਾਹਕ ਬਣ ਕੇ ਤੁਸੀਂ ਆਉਂਗੇ ਜਦੋਂ ਕੈਮਰੇ ਤੋਂ ਇੱਧਰੋਂ ਉੱਠ ਕੇ ਲੁਧਿਆਣੇ ਆਰ ਐਸ ਪਾਵਰ ਟੂਲ ਵਾਲਿਆਂ ਕੋਲੇ, ਤੁਹਾਨੂੰ ਹੋਲ-ਸੇਲ ਰੇਟ ਤੇ ਕਹਿ ਲਈਏ ਮਾਰਕੀਟ ਨਾਲੋਂ ਸਸਤੇ ਰੇਟ ਤੇ ਅੰਦਰੋਂ ਪ੍ਰੋਡਕਟ ਮਿਲਣਾ, ਪਰ ਸਸਤੀ ਕੁਆਲਿਟੀ ਨਹੀਂ ਮਿਲਦੀ। ਅੰਦਰ ਆ ਜਾਓ ਵੀਰੇ, ਸ਼ੁਭਮ ਦੇ ਮੂੰਹੋਂ ਸਾਰੀਆਂ ਗੱਲਾਂ ਸੁਣਦੇ ਆ, ਸਾਰੀਆਂ ਗੱਲਾਂ ਬਾਤਾਂ ਕਰਦੇ। ਵੀਰੇ ਸ਼ੁਭਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਜੀ?
ਵਧੀਆ।
ਕਾਇਮ ਆ ਸਿਹਤਾਂ?
ਸਭ ਵਧੀਆ।
ਮੈਂ ਕੱਟ ਲਾ ਲੈਣੀ ਨਹੀਂ ਆਪਾਂ, ਮੈਂ ਇੱਕ ਗਲਤ ਤਾਂ ਨਹੀਂ ਬਾਹਰ ਬੋਲਿਆ? ਮੈਂ ਕਿਹਾ ਤੁਸੀਂ ਜਦੋਂ ਵੀਰੇ ਸ਼ੁਭਮ ਕੋਲੇ ਆ ਗਏ, ਤੁਹਾਨੂੰ ਮਾਰਕੀਟ ਨਾਲੋਂ ਇੱਕ ਤਾਂ ਘੱਟ ਰੇਟ ਤੇ ਪ੍ਰੋਡਕਟ ਦੇ ਦੇਣਾ।
ਬਿਲਕੁਲ ਜੀ, ਬਿਲਕੁਲ।
ਪਰ ਕੁਆਲਿਟੀ ਜਿਹੜੀ ਆ ਉਹ ਘੱਟ ਰੇਟ ਵਾਲੀ ਨਹੀਂ ਹੋਊ, ਗੱਲ ਸਹੀ ਆ?
ਬਿਲਕੁਲ ਸਹੀ ਹੈ।
ਤੇ ਮੈਂ ਇਹ ਵੀ ਕਹਿਤਾ ਵੀ ਜਿਵੇਂ ਐਜ਼ ਅ ਹੋਲਸੇਲਰ ਆਪਾਂ ਡੀਲ ਕਰਦੇ ਆ, ਤੁਹਾਨੂੰ ਉਵੇਂ ਡੀਲ ਕਰਕੇ ਓਨੇ ਕ ਪੈਸਿਆਂ ਦੇ ਵਿੱਚ ਚੀਜ਼ ਦੇ ਦੇਣਗੇ।
ਬਿਲਕੁਲ।
ਛਿੱਲ ਨਹੀਂ ਲਾਉਂਦੇ।
ਬਿਲਕੁਲ ਬਿਲਕੁਲ।
ਹੁਣ ਲੁਧਿਆਣੇ ਦੇ ਵਿੱਚ ਇਹੀ ਕੰਮ ਕਰਨ ਵਾਲੇ ਤੁਹਾਡੇ ਸੰਬੰਧਿਤ ਹਜ਼ਾਰਾਂ ਦਸ ਹਜ਼ਾਰ ਵੀਰ ਹੋਰ ਬੈਠਾ।
ਬਿਲਕੁਲ।
ਹੁਣ ਸ਼ੁਭਮ ਵੀਰੇ ਕੋਲੇ ਆਉਣਾ ਤੇ ਸ਼ੁਭਮ ਵੀਰ ਫਿਰ ਕਿਵੇਂ ਤਸੱਲੀ ਕਰਾਊਗਾ ਆਲੇ ਦੀ, ਮੈਨੂੰ ਦੱਸੋਗੇ?
ਬਿਲਕੁਲ।
ਕਰੀਏ ਆਪਾਂ ਇੱਕ ਪਾਸੇ ਸ਼ੁਰੂ।
ਹਾਂਜੀ, ਬਿਲਕੁਲ।
ਹਾਂ, ਆਪਾਂ ਵੈਲਡਿੰਗ ਸੈੱਟ ਆ ਗਏ।
ਆ ਗਏ, ਬਿਲਕੁਲ।
ਵੈਲਡਿੰਗ ਸੈੱਟ, ਚੰਗਾ ਵੈਲਡਿੰਗ ਸੈੱਟ ਲਾਂਭਾ ਆਵੇ ਨਾ, ਲਿਜਾ ਕੇ ਜਦੋਂ ਰੱਖਿਆ ਅਗਲਾ ਕਹੇ ਵੀ ਮਹਿੰਗਾ, ਕਿੰਨੇ ਰੁਪਈਆਂ ਤੋਂ ਸ਼ੁਰੂ ਹੋ ਜੂ?
ਹਾਂਜੀ। ਹੂੰ। ਵੈਲਡਿੰਗ ਸੈੱਟ ਸ਼ੁਰੂ ਜਿਹੜੇ ਹੋ ਜਾਂਦੇ ਆ ਚੌਵੀ ਪੱਚੀ ਸੌ ਰੁਪਏ ਤੋਂ ਇਹ ਸ਼ੁਰੂ ਹੋ ਜਾਂਦੇ ਆ।
ਚੌਵੀ ਪੱਚੀ ਸੌ ਤੋਂ ਸ਼ੁਰੂ ਕਰ ਦੋਗੇ?
ਬਿਲਕੁਲ।
ਚੌਵੀ ਪੱਚੀ ਸੌ ਰੁਪਈਏ ਤੋਂ ਵੈਲਡਿੰਗ ਸੈੱਟ ਸ਼ੁਰੂ ਹੋ ਗਿਆ।
ਬਿਲਕੁਲ ਬਿਲਕੁਲ।
ਐਂਡ ਤੱਕ ਜਿੱਥੋਂ ਤੱਕ ਤੁਸੀਂ ਜਾਣਾ ਰੇਟ ਲੈ ਕੇ ਜਾ ਸਕਦੇ।
ਬਿਲਕੁਲ ਬਿਲਕੁਲ।
ਸ਼ੁਭਮ ਵੀਰੇ ਦੀ ਇੱਕ ਇਹ ਖਾਸੀਅਤ ਆ, ਵੀਰਾ ਕਹਿੰਦਾ ਜਿੰਨ ਜੋ ਸਾਡੇ ਕੋਲ ਕਸਟਮਰ ਆਉਂਦਾ ਐਜ਼ ਆ ਉਹਨੂੰ ਕਸਟਮਰ ਡੀਲ ਨਹੀਂ ਕੀਤਾ, ਐਜ਼ ਆ ਭਰਾ ਡੀਲ ਕੀਤਾ। ਜੇ ਮੇਰੀ ਜੇਬ 'ਚ ਹਜ਼ਾਰ ਰੁਪਈਆ ਚੀਜ਼ ਪੱਚੀ ਸੌ ਦੀ ਹੈ ਤੇ ਐਂ ਵੀ ਕਹਿੰਦੇ ਪੰਦਰਾਂ ਸੌ ਬਾਅਦ ਦੇ ਜੀ। ਵੀਰੇ ਹੁਣਾਂ ਕੋਲੇ ਇਹ ਜੀ। ਤੇ ਬਾਈ ਸੱਚ ਇੱਕ ਕੁਆਲਿਟੀ ਤੇ ਬੜਾ ਅਗਲਾ ਕਿੰਤੂ ਪਰੰਤੂ ਕਰਦਾ। ਜੇ ਅਗਲਾ ਕਹਿੰਦਾ ਤੁਸੀਂ ਮੰਨ ਕੇ ਚੱਲੋ, ਇਹ ਫੋਰ ਐਗਜ਼ਾਮਪਲ ਪੱਚੀ ਮੰਨ ਆਪਾਂ ਐਗਜ਼ਾਮਪਲ ਦੀ ਗੱਲ ਕਰਦੇ ਹਾਂ, ਸਕਰੀਨਸ਼ਾਟ ਲੈ ਕੇ ਪੱਚੀ ਸੌ ਦਾ ਨਾ ਇੱਧਰ ਪਾ ਦਿਓ, ਆਪਾਂ ਪੱਚੀ ਸੌ ਦਾ ਆਪਣੇ ਕੋਲ ਵੈਲਡਿੰਗ ਸੈੱਟ, ਅਗਲਾ ਕਹੇ ਬਾਹਰ ਤਿੰਨ ਹਜ਼ਾਰ ਦਾ, ਤੁਸੀਂ ਪੰਜ ਸੌ ਸਸਤਾ ਦਿੱਤਾ, ਕੁਆਲਿਟੀ ਤਾਂ ਨਹੀਂ ਮਾੜੀ?
ਹੂੰ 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 ਨਹੀਂ ਨਹੀਂ, ਕੁਆਲਿਟੀ ਨਹੀਂ ਮਾੜੀ ਹੋਊਗੀ।
ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ?
ਕੋਈ ਕੰਪਰੋਮਾਈਜ਼ ਨਹੀਂ।
ਜੇ ਅਗਲਾ ਤੁਹਾਡਾ ਇੱਕ ਇੱਕ ਪਾਸੇ ਵੈਲਡਿੰਗ ਸੈੱਟ ਖਿਲਾ ਲਵੇ ਤੇ ਇੱਕ ਖਿਲਾ ਲਵੇ ਮਾਰਕੀਟ ਵਾਲਾ ਜਿਹੜਾ ਮਹਿੰਗਾ, ਤੁਸੀਂ ਅਗਲੇ ਨੂੰ ਪੰਜ ਸੌ ਹਜ਼ਾਰ ਸਸਤਾ ਦਿੱਤਾ, ਉਹ ਓਨੇ ਰੇਟ ਵਾਲਾ, ਤੇ ਜੇ ਵਿੱਚੋਂ ਫਰਕ ਨਿਕਲਿਆ?
ਹੂੰ ਹਾਂਜੀ, ਹੂੰ ਫਰਕ ਲਿਆ ਤਾਂ ਕੋਈ ਵਾਪਸੀ ਹੈ।
ਪੱਕੀ ਗੱਲ ਆ?
ਪੱਕੀ ਗੱਲ ਹੈ।
ਲੁਧਿਆਣੇ ਆ ਜਾਣਾ ਫਿਰ ਕਿਹੜੇ ਐਡਰੈਸ ਤੇ ਆਉਣ, ਮੈਨੂੰ ਦੱਸਿਓ ਐਡਰੈਸ ਕੀ ਹੈ ਸੱਚ ਆਪਣੇ ਸ਼ੋਰੂਮ ਦਾ?
ਬਿਲਕੁਲ ਬਿਲਕੁਲ। ਐਡਰੈਸ ਆਪਣਾ ਇੱਥੇ ਗਿੱਲ ਰੋਡ ਟੈਂਕੀ ਹੈਗੀ ਹੈ, ਟੈਂਕੀ ਦੇ ਬਿਲਕੁਲ ਸਾਹਮਣੇ H D F C bank ਹੈ, ਉਹਦੇ ਨਾਲ ਹੀ ਸੈਂਟਰ ਮਾਰਕੀਟ ਹੈ, ਉਹਦੇ ਮੁੜਦੇ ਹੀ ਬੋਰਡ ਦਿਖ ਜੂ R S power.
ਜੀ ਜੀ, R S Power tool ਦਾ।
ਬਿਲਕੁਲ।
ਠੀਕ ਆ, ਵੈਲਡਿੰਗ ਸੈੱਟ ਹੋ ਗਿਆ।
ਹਾਂਜੀ।
ਤੇ ਇੱਕ ਡਿਮਾਂਡ 'ਚ ਜਿਹੜਾ ਜ਼ਿਆਦੇ ਆ, ਅਗਲਾ ਕਹਿੰਦਾ ਜਿਹੜਾ ਕੰਮਕਾਰ ਵਾਲਾ ਬੰਦਾ ਉਹਦੇ ਕੋਲੇ ਡਿੱਗ ਤੇ ਲਿਜਾਣ ਨੂੰ ਟਾਈਮ ਹੈ ਨਹੀਂ, ਗੱਡੀ ਧਵਾਉਣ ਦਾ, ਟਰੱਕ ਧਵਾਉਣ ਦਾ, ਬੱਸ ਧਵਾਉਣ ਦਾ, ਬਾਈਕ ਧਵਾਉਣ ਦਾ, ਕਾਰ ਵਾਸ਼ਰ ਹੋਵੇ ਘੈਂਟ ਕਾਰ ਵਾਸ਼ਰ, ਕੰਪਨੀ ਦਾ ਕਾਰ ਵਾਸ਼ਰ, ਤੇ ਕੜੈਲ ਕੱਢਦੇ ਜੇ ਰਿਸ਼ਤੇਦਾਰ ਆਏ ਗੱਡੀ ਧੋਣ ਲੱਗ ਜੀ, ਅਗਲਾ ਕਹੇ ਵੀ ਦੇਖ ਕਿਵੇਂ ਭਾਫਾਂ ਸਿੱਟਦੀ ਹੈ ਉਹ, ਹਨਾ?
ਹੂੰ ਹੂੰ ਬਿਲਕੁਲ। ਹਾਂਜੀ ਹਾਂਜੀ, ਹਾਂਜੀ, ਬਿਲਕੁਲ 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 ਬਿਲਕੁਲ।
ਤਾਂ ਉਸ ਹਿਸਾਬ ਨਾਲ ਕਿੰਨੇ ਰੁਪਈਆਂ ਤੋਂ ਕਾਰ ਵਾਸ਼ਰ ਮੈਂ ਚਲ ਮੈਨੂੰ ਕਿੰਨੇ ਰੁਪਈਆਂ ਤੋਂ ਦੇ ਦਾਂਗੇ? ਮੈਂ ਜਮਾਂ ਲੋ ਬਜਟ ਤੋਂ ਕਿੰਨੇ ਰੁਪਈਆਂ ਦਾ ਦਵਾਂਗੇ?
ਕਾਰ ਵਾਸ਼ਰ ਸ਼ੁਰੂ ਹੋ ਜਾਊਗਾ ਜੀ ਸਤਾਈ ਅਠਾਈ ਸੌ ਤੋਂ।
ਸਾਰੇ ਹੀ ਸਤਾਈ ਅਠਾਈ ਸੌ ਰੁਪਏ ਤੋਂ।
ਹਾਂਜੀ, ਬਿਲਕੁਲ ਬਿਲਕੁਲ।
ਤੇ ਸਤਾਈ ਅਠਾਈ ਸੌ ਰੁਪਏ ਦੇ ਵਿੱਚ ਕੀ ਕੀ ਅਸੈਸਰੀ ਮਿਲੂਗੀ ਆਪਾਂ ਨੂੰ? ਕਿੱਥੇ ਸਤਾਈ ਅਠਾਈ ਸੌ ਵਾਲਾ ਹੈ ਕਿਹੜਾ ਦਿਖਾਉਂਗੇ ਕਿਹੜਾ?
ਸਤਾਈ ਅਠਾਈ ਸੌ ਵਾਲਾ ਦਿਖਾ ਦਿੰਦੇ।
ਉਹ ਕੱਢਿਓ ਮਾੜਾ ਜਿਹਾ, ਕਿੱਥੇ ਪਿਆ ਆਪਣੇ ਕੋਲ?
ਅ ਆਈ ਬਾਬੂ,
ਕੱਢੀ ਵੀਰੇ, ਲਿਆ ਚੱਲਦੀ ਵੀਡੀਓ 'ਚ।
ਇਹ ਇਹ ਹੈਵੀ ਵਾਲਾ, ਇਹ ਇਹ ਹੈਵੀ ਵਾਲਾ, ਪਹਿਲਾਂ ਉਹ ਦਿਖਾ ਦਿੰਦੇ ਆ ਤੁਹਾਨੂੰ ਫਿਰ।
ਅੱਛਾ, ਇਹ ਇਹ ਇਹਦਾ ਕੀ ਪ੍ਰਾਈਸ ਹੋਊਗਾ? ਬੋਲ ਸਕਦੇ ਆਪਾਂ, ਦੱਸ ਸਕਦੇ ਕਿ ਨਾ ਦੱਸਗੇ? ਫੋਨ ਲਾ ਲੈਣ, ਇਹਦਾ ਨਾਂ ਦੱਸਗੇ।
ਹਾਂਜੀ,
ਲੈ ਵੀ ਵੀਰੇ, ਕਿਹੜਾ ਸਤਾਈ ਅਠਾਈ ਸੌ ਵਾਲਾ ਕਾਰ ਵਾਸ਼ਰ ਆ?
ਲਓ ਜੀ।
ਆ ਪਿਆ।
ਹਾਂਜੀ, ਬਿਲਕੁਲ।
ਅੱਛਾ, ਆ ਆ ਗਿਆ। ਆ ਅੱਠ ਆ। ਮੈਨੂੰ ਐਂ ਲੱਗਦਾ ਇਹ ਤੁਸੀਂ ਮਹਿੰਗੇ ਵਾਲੀ ਪੈਕਿੰਗ ਖੋਲ ਲਈ ਆ ਕਿ ਅਠਾਈ ਸੌ ਵਾਲੀ ਆ।
ਨਹੀਂ ਨਹੀਂ, ਹੈ ਮਹਿੰਗੇ ਵਾਲੀ, ਪਰ ਰੇਟ ਤੁਹਾਨੂੰ ਅਠਾਈ ਸੌ ਹੀ ਲੱਗੂਗਾ।
ਇਹ ਮੇਰੀ ਗੱਲ ਸੁਣ ਲਓ, ਸਕਰੀਨਸ਼ਾਟ ਵੱਜ ਗਿਆ, WhatsApp ਤੇ ਮੈਸੇਜ ਤੁਹਾਨੂੰ ਆ ਗਿਆ, ਅਗਲਾ ਅਠਾਈ ਸੌ ਦਾ ਲੈ ਜਾਊ।
ਬਿਲਕੁਲ। ਨਹੀਂ, ਬਿਲਕੁਲ ਬਿਲਕੁਲ।
ਬਸ ਅਠਾਈ ਸੌ ਚ ਆ ਮਸ਼ੀਨ ਹੀ ਦਊਂਗੇ ਕੱਲੀ, ਹੋਰ ਕੀ ਆ ਨਾਲ ਇਹਦੇ?
ਨਹੀਂ ਨਹੀਂ ਜੀ, ਨਾਲ ਆ ਗੰਨਾ ਆ ਜੂਗੀ ਜੀ,
ਹਾਂ, ਅੱਛਾ, ਪਿਸਤੌਲ ਤਾਂ ਦੇਤਾ ਇਦੂ ਅੱਗੇ ਆ ਗੰਨ ਆ ਗਈ।
ਐਸ ਪਾਈਪ ਆ ਗਈ ਜੀ।
ਆਹ ਦੇ ਲੈ, ਆ ਵੀ ਨਾਲ ਆ ਨਾ ਅਸੈਸਰੀ, ਇਹਦੇ ਅਲੱਗ ਪੈਸੇ ਤਾਂ ਨਹੀਂ ਪਾਉਂਦੇ?
ਬਿਲਕੁਲ ਬਿਲਕੁਲ। ਨਹੀਂ ਜੀ, ਨਹੀਂ ਜੀ, ਨਹੀਂ।
ਲੈ, ਅੱਛਾ ਆਹ ਤਾਂ, ਅੱਛਾ ਫੋਮ ਜਾਊਗੀਆਂ ਏ ਹੈ ਫੁੱਲ ਢਿੱਗੂ ਤੇ ਚੱਕ।
ਇੱਕ ਨਾਲ ਫੋਮ ਗਨ ਵੀ ਆ ਗਈ। ਹਾਂਜੀ, ਇੱਕ ਆ
ਹਾਂ,
ਇੱਕ ਆ ਅਟੈਚਮੈਂਟ ਆ ਗਈ ਜਿਹਦੇ ਨਾਲ ਉਹਦੀ ਗਨ ਲੰਬੀ ਹੋਈ ਹੋਗੀ। ਇਹ ਵੈਸੇ ਅਲੱਗ ਤੋਂ ਜਿਹੜੀ ਹੁੰਦੀ ਹੈ ਡੇਢ ਦੋ ਸੌ ਰੁਪਏ ਦੀ ਹੁੰਦੀ ਹੈ, ਨਾਲ ਹੀ ਆਊਗੀ ਵਿੱਚ।
ਇਹ ਤੇ ਇਧਰ ਹਾਂ, ਇਹ ਡੇਢ ਦੇ ਦੋ ਸੌ ਦੀ ਲੱਗ ਆ, ਇਹ ਵੀ ਨਾਲ ਆ।
ਹਾਂਜੀ ਹਾਂ, ਇਹ ਵੀ ਨਾਲ ਹੈ ਜੀ।
ਲੈ ਹੱਥ ਤਾਂ ਭਰਤਾ ਮੇਰਾ ਰਿਹਾ ਹੀ ਨਹੀਂ, ਇੱਕ ਹੱਥ ਨਾ ਚੱਕਿਆ ਜਾਊ। ਹੋਰ ਕੀ ਇਹਦੇ ਨਾਲ?
ਬਿਲਕੁਲ।
ਆ ਪੈਪ ਆ ਗਈ ਇਹ ਤਾਂ ਚੱਲ।
ਹਾਂਜੀ, ਬਾਕੀ ਫਿਲਟਰ ਆ ਗਿਆ ਇਹਦਾ, ਅਸੈਸਰੀ ਆ ਗਈ।
ਹੂੰ, ਆ ਫੈ ਲੈ ਫਿਲਟਰਾਂ ਤੋਂ ਲੈ ਕੇ ਤੁਹਾਨੂੰ ਆ ਕਾਰ ਵਾਸ਼ਰ, ਨਾਲੇ ਚੰਗੀ ਕੁਆਲਿਟੀ ਵਾਲਾ, ਲਾਂਬਾ ਤਾਂ ਨਹੀਂ ਛੇਤੀ ਆਉਂਦਾ?
ਬਿਲਕੁਲ ਬਿਲਕੁਲ। ਨਹੀਂ ਨਹੀਂ, ਕੋਈ ਲਾਂਭਾ ਨਹੀਂ ਆਊਗਾ ਜੀ।
ਹੋਰ ਦੋ ਵਾਰੀ ਫੋਮ ਮਾਰ ਕੇ ਪੜਾਕਾ ਨਾ ਨਾ ਮਾਰ ਜੇ।
ਨਹੀਂ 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 ਨਹੀਂ, ਕੁਆਲਿਟੀ ਵਧੀਆ ਹੋਊਗੀ ਜੀ, ਕੁਆਲਿਟੀ ਬਿਲਕੁਲ ਪੱਕੀ ਗੱਲ ਹੈ ਜੀ।
ਪੱਕੀ ਗੱਲ ਆ, ਜਿੰਨੇ ਸੋਹਣੇ ਰੰਗ ਨਾਲ ਜਗਦਾ ਓਨਾ ਸੋਹਣਾ ਕੰਮ ਕਰਨਾ ਚਾਹੀਦਾ ਏ।
ਉਸ ਤੋਂ ਬਾਅਦ ਹੀ ਕਰੂਗਾ, ਪੱਕੀ ਗੱਲ ਹੈ,
ਪੱਕੀ ਗੱਲ ਆ। ਅਠਾਈ ਸੌ ਰੁਪਏ ਦੇ ਵਿੱਚ ਆ ਇੰਨੀ ਅਸੈਸਰੀ ਵਾਲਾ ਆ ਪਿਆ ਕਾਰ ਵਾਸ਼ਰ, ਲੈ ਜਾਓ। ਪੱਕੀ ਗੱਲ ਆ।
ਪੱਕੀ ਗੱਲ ਹੈ ਜੀ।
ਹਜੇ ਵੀ ਰੇਟ ਕਰ ਲੈਨੇ, ਕੱਟ ਲੈਨੇ ਵੀਡੀਓ ਜਾਂਦਾ
ਨਹੀਂ ਨਹੀਂ ਨਹੀਂ, ਰੇ ਬਿਲਕੁਲ ਬਿਲਕੁਲ ਜਾਇਜ਼ ਦੱਸੋ।
ਲੁਧਿਆਣੇ ਭੇਜਦਾ ਅਠਾਈ ਸੌ ਰੁਪਏ 'ਚ।
ਬਿਲਕੁਲ ਜੀ, ਬਿਲਕੁਲ।